ਨੁਕਸਾਨ ਤਾਂ ਬਾਈ ਜੀ ਇਹ ਹੈ, ਮਤਲਬ ਜਿਹੜੀ ਮਹਿਕਮੇ ਦੀਆਂ ਵੀ ਵੱਡੀਆਂ ਗਲਤੀਆਂ ਨੇ, ਜਿਵੇਂ ਹੁਣ ਆਹ ਪਰੜੀਆਂ ਇਹ ਚਾਲੂ ਹੋਣ, ਪਰੜੀਆਂ ਚਾਲੂ ਹੋਣ ਤਾਂ ਨਾ ਨੁਕਸਾਨ ਹੋਵੇ। ਕੋਈ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਵੀ ਇਹ ਪਰੜੀ ਵੱਢ ਲੈਂਦੇ ਨੇ ਹਨਾ। ਇਹਦੇ ਵਿੱਚੋਂ ਦੂਜੀ ਗੱਲ ਸਾਰਿਆਂ ਤੋਂ ਵੱਡੀ, ਅਸੀਂ ਤਾਂ ਮਹਿਕਮੇ ਦੀ ਅਣਗਹਿਲੀ ਮੰਨਦੇ ਹਾਂ। ਹੁਣ ਇਹਨਾਂ ਨੇ ਐਂ ਕਹਤਾ ਵੀ ਸਰਕਾਰ ਨੇ ਵੀ ਟੇਲਾਂ ਤੇ ਪਾਣੀ ਦਿਓ, ਸੂਇਆਂ ਦੀ ਵੀ ਮੁਰੰਮਤ ਨਹੀਂ ਹੋ ਰਹੀ। ਸਾਡੇ ਜਦੋਂ ਪਹਿਲਾਂ ਦੋ ਵਾਰੀ ਸੂਆ ਟੁੱਟਿਆ, ਘੁੰਮਣ ਰਾਜ ਬਾਹਰ ਟੁੱਟਿਆ, ਉਦੋਂ ਵੀ ਅਸੀਂ ਆਖਿਆ ਜੀ ਸੂਇਆਂ ਦੀ ਸਫਾਈ ਕਰਾਓ। ਫਿਰ ਇਦੋਂ ਅੱਗੇ ਜਾ ਕੇ 10 20 ਕਿੱਲੇ ਵਾਹੀ, ਉਦੋਂ ਵੀ ਐਕਸ਼ਨ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ ਸਪੈਸ਼ਲ ਕਿਹਾ ਵੀ ਸਾਰੇ ਦੀ ਮੁਰੰਮਤ ਕਰਾਓ ਜੀ। ਉਹ ਕੇਰਾਂ ਤਾਂ ਬਸ ਉਦੋਂ ਤਾਂ ਮਹਿਕਮਾ ਸਾਰਾ ਲਾ ਲਾ ਵੀ ਕਹਿੰਦਾ ਵੀ ਕਰਾਉਣੇ ਆ ਜੀ, ਐਂ ਕਰਦੇ ਆ। ਹੁਣ ਅੱਜ ਦੀ ਤੁਸੀਂ ਲਾ ਲਓ, ਅੱਜ ਸਵੇਰੇ ਦਾ 6 ਵਜੇ ਦੀ ਐਸਡੀਐਮ ਸਾਹਿਬ ਨਾਲ, ਐਕਸ਼ਨ ਸਾਹਿਬ ਨਾਲ ਗੱਲ ਹੋਈ ਹੈ, ਇੱਕ ਵੀ ਅਧਿਕਾਰੀ ਨਹੀਂ ਇੱਥੇ ਆ ਰਿਹਾ, ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ। ਹੁਣ ਇੱਧਰਲੀ ਸਾਈਡ ਤੁਸੀਂ ਨਿਗਾਹ ਮਾਰ ਲਓ, ਇਹ ਘਰ ਨੇ, ਘਰਾਂ ਨੂੰ ਨੁਕਸਾਨ ਹੈ, ਮੱਕੀ ਦੀ ਫਸਲ ਨੂੰ, ਮੂੰਗੀ ਦੀ ਨੂੰ, ਤੇ ਜਿਹੜੀਆਂ ਪੌਦ ਵਗੈਰਾ ਬੀਜੀ ਹੋਈ ਸੀ ਜੀਰੀ ਦੀ, ਉਹ ਨੁਕਸਾਨ ਹੀ ਨੁਕਸਾਨ ਹੈ। ਐਦੂ ਬਾਅਦ ਉਹ ਜਾਨੀ ਮਾਲੀ ਨੁਕਸਾਨ ਵੀ ਹੋਊਗਾ ਜੇ ਆ ਨਾ ਬੰਦ ਹੋਇਆ। ਹੁਣ ਵੀ ਲਾ ਲਓ ਵੀ ਜਥੇਬੰਦੀ ਤੌਰ ਤੇ ਵੀ ਅਸੀਂ ਆਪਦੀ ਪੂਰੀ ਕੋਸ਼ਿਸ਼ ਕਰੀ ਜਾਂਦੇ ਹਾਂ ਸਿੱਧੂਪੁਰ ਦੇ ਤੌਰ ਤੇ, ਪਰ ਲੋਕਾਂ ਨੂੰ ਵੀ ਮਤਲਬ ਇਹ ਗੁੰਜਾਇਸ਼ ਕਰਦੇ ਆ ਵੀ ਅਸੀਂ ਤੁਸੀਂ ਵੱਧ ਤੋਂ ਵੱਧ ਹੁਣ ਇੱਥੇ ਪਹੁੰਚ ਕੇ ਭਾਈ ਇਹਨੂੰ ਆਪਾਂ ਇੱਕ ਵਾਰ ਬੰਦ ਕਰੀਏ। ਤੇ ਉਦੋਂ ਬਾਅਦ ਜਿਹੜਾ ਇਹ ਪ੍ਰਸ਼ਾਸਨ ਸੁੱਤਾ ਪਿਆ, ਇਹ ਸਾਨੂੰ ਕਹਿੰਦੇ ਨੇ ਵੀ ਇਹ ਸੜਕਾਂ ਤੇ ਬਹਿ ਜਾਂਦੇ, ਸਾਡੇ ਆਪਦੇ ਲੋਕ ਹੀ ਕਹਿਣ ਲੱਗ ਜਾਂਦੇ ਆ ਵੀ ਸੜਕਾਂ ਤੇ ਬੈਠ ਗਏ ਜੀ ਇਹ। ਉਹ ਅਸੀਂ ਮਜਬੂਰੀ ਵੱਸ ਜਾ ਕੇ ਸੜਕਾਂ ਤੇ ਬਹਿੰਦੇ ਜਦੋਂ ਸਾਡਾ ਕੋਈ ਅਧਿਕਾਰੀ ਸੁਣ ਨਹੀਂ ਰਿਹਾ। 5 ਵਜੇ ਦਾ ਮਹਿਕਮੇ ਨੂੰ ਸਾਰੇ ਨੂੰ ਫੋਨ ਹੋਇਆ ਹੋਇਆ, ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ ਸਾਡੇ। ਹੁਣ ਸਾਡਾ ਮਜਬੂਰੀ ਬਸ ਅਸੀਂ ਦੇਖਦੇ ਹਾਂ, ਘੰਟਾ ਹੋਰ ਉਡੀਕਦੇ ਹਾਂ ਉਹਨਾਂ ਨੂੰ, ਐਦੂ ਬਾਅਦ ਅਸੀਂ ਸੜਕ ਰੋਕਾਂਗੇ।
ਨੁਕਸਾਨ ਤਾਂ ਜੀ ਇੱਥੇ ਜਿੰਨਾ ਆਪਣਾ ਦੇਖੋ ਆ ਮਾਰ ਕੇ ਦੇਖੋ ਕੈਮਰਾ ਜੀ, ਕਿੱਥੋਂ ਤੱਕ ਪਾਣੀ ਦਿੰਦਾ, ਮੈਨੂੰ ਲੱਗਦਾ ਘੱਟੋ ਘੱਟ 20 ਲੱਖ ਦਾ ਨੁਕਸਾਨ ਹੋ ਸਕਦਾ ਜੀ, ਕਿਉਂਕਿ ਅੱਜ ਕੱਲ੍ਹ ਹੁਣ ਹਰ ਇੱਕ ਬੰਦੇ ਨੇ ਮੂੰਗੀ ਬੀਜੀ ਹੋਈ ਹੈ, ਕਿਸੇ ਨੇ ਮੱਕੀ ਬੀਜੀ ਹੈ, ਕਿਸੇ ਨੇ ਮੂੰਗੀ, ਤੇ ਕੁੱਲ ਮਿਲਾ ਕੇ 20 ਲੱਖ ਤੱਕ ਤੋਂ ਜ਼ਿਆਦਾ ਹੀ ਨੁਕਸਾਨ ਆ, ਉੱਪਰ ਆਈ ਤੋਂ ਘੱਟ ਨਹੀਂ ਹੈਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਆ ਜੀ, ਇਹ ਤੋਂ ਪਹਿਲਾਂ ਵੀ ਦੋ ਵਾਰ ਇੱਥੇ ਨੱਕਾ ਟੁੱਟ ਰਿਹਾ ਜੀ, ਇਹਦੇ 1 ਕਿਲੋਮੀਟਰ ਪਹਿਲਾਂ ਪਿਛਲੇ ਸਾਲ ਟੁੱਟਿਆ ਸੀਗਾ, ਹਾਂ ਪਿੱਛੇ ਟੁੱਟਿਆ ਸਿਆਲ 'ਚ, ਹੁਣ ਇਹ ਹੋ ਗਿਆ। ਅਸੀਂ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਇਹਦਾ ਕੋਈ ਪੱਕਾ ਹੱਲ ਕਰਿਆ ਜਾਵੇ, ਕਿਸੇ ਕਿਸਮ ਦਾ ਵੀ ਕੋਈ ਨਿਸ਼ਾਨਦੇਹੀ ਕਰਾਉਣ ਜਾਂ ਕੁਝ ਵੀ ਕਰਾਉਣ, ਇਹਦਾ ਪੱਕਾ ਹੱਲ ਹੋਣਾ ਚਾਹੀਦਾ। ਬਾਰ-ਬਾਰ ਇਹ ਨੁਕਸਾਨ ਇਹਨਾਂ ਕਿਸਾਨਾਂ ਤੋਂ ਨਹੀਂ ਝੱਲਿਆ ਜਾਂਦਾ।